ਸ਼੍ਰੀ ਲੰਕਾ 'ਚ ਜਾ ਕੇ ਲੰਕਾ ਢਾਈ ਔਰ ਜੋ ਬਦੀ ਸੀਗੀ, ਜੋ ਪ੍ਰਤੀਕ, ਜੋ ਕਹਿੰਦੇ ਸੀ ਕਿ ਅਸੀਂ ਹਾਂ, ਹੋਰ ਕੋਈ ਹੈ ਹੀ ਨਹੀਂ, ਮੈਂ ਹਾਂ ਤੇ ਕੋਈ ਹੈ, ਉਹਦੇ 'ਚ ਬਹੁਤ ਵੱਡਾ ਭਗਵਾਨ ਰਾਮ ਜੀ ਨੇ ਕਿਹਾ ਕਿ ਨਹੀਂ, ਪਰਮਾਤਮਾ ਤੋਂ ਬਿਨਾਂ, ਉਹਦੇ ਤੋਂ ਬਿਨਾਂ ਕੋਈ ਆਪਣੀ ਨਾ ਆਯੂ ਵਧਾ ਸਕਦਾ, ਨਾ ਘਟਾ ਸਕਦਾ। ਉਸ ਟਾਈਮ ਤੇ ਜੋ ਉਹਨਾਂ ਨੇ ਚੰਗੇ ਕੰਮ ਕੀਤੇ ਭਗਵਾਨ ਰਾਮ ਨੇ, ਔਰ ਬਦੀ ਦੇ ਉੱਤੇ ਨੇਕੀ ਦੀ ਜਿੱਤ ਜਿਹੜੀ ਹੋਈ, ਉਹਦੇ ਨਾਲ ਦੇਸ਼ ਉਸ ਟਾਈਮ ਤੋਂ ਭਾਰਤ ਵਰਸ਼ ਇੱਕ ਪੂਰੀ ਦੁਨੀਆ ਦੇ ਵਿੱਚ ਆਇਆ ਕਿ ਅਸੀਂ ਧਰਮ ਦੇ ਨਾਂ ਤੇ ਨਹੀਂ, ਅਸੀਂ ਇਨਸਾਫ ਦੇ ਨਾਂ ਤੇ ਲੜਾਈ ਲੜੀ ਆ ਔਰ ਇਸ ਦੇਸ਼ ਨੂੰ ਅੱਗੇ ਲੈ ਕੇ ਜਾਵਾਂਗੇ। ਤੋ ਅੱਜ ਉਸੇ ਚੀਜ਼ ਤੋਂ ਆਪਣਾ ਦੇਸ਼ ਜਿਹੜਾ ਤਰੱਕੀ ਕਰ ਰਿਹਾ। ਐਤਕੀ ਵੇਖੋ, ਹੜ੍ਹਾਂ ਕਰਕੇ ਬਹੁਤ ਵੱਡੀ ਤਰਾਸਦੀ ਆਈ ਹੈ। ਔਰ ਇਹਦਾ ਮਤਲਬ ਕਿ ਤੁਸੀਂ 12-13 ਕਿਲੋਮੀਟਰ ਜਿੱਧਰ ਨੂੰ ਚਲੇ ਜਾਓ, ਇੱਥੋਂ ਲੈ ਕੇ 13 ਕਿਲੋਮੀਟਰ ਤੱਕ ਲੋਕਾਂ ਦੀਆਂ ਫਸਲਾਂ ਤਕਰੀਬਨ ਤਬਾਹ ਹੋ ਗਈਆਂ। ਪਰ ਫੇਰ ਵੀ ਲੋਕੀ ਆਪਣੇ ਜਿਹੜੀ ਧਾਰਮਿਕ ਇਕਜੁੱਟਤਾ, ਉਹਨੂੰ ਅੱਗੇ ਲੈ ਕੇ ਆਉਣ ਲਈ ਅੱਜ ਸਾਰੇ ਇਕੱਠੇ ਹੋਏ। ਤੇ ਤੁਸੀਂ ਵੇਖ ਲਓ, ਕਿਸੇ ਦੇ ਚਿਹਰੇ ਦੇ ਉੱਤੇ ਕੋਈ ਖੁਸ਼ੀ ਨਹੀਂ, ਦੁਕਾਨਾਂ ਦੇ ਉੱਤੇ ਕੋਈ ਉਹੋ ਜਿਹੀ ਚੀਜ਼ ਹੈ ਨਹੀਂ ਜੋ ਪਹਿਲਾਂ ਜਿਸ ਤਰੀਕੇ ਦੇ ਨਾਲ ਖੁਸ਼ੀ ਨਾਲ ਆਉਂਦੇ ਸੀ, ਝੋਨਾ ਵੱਢਿਆ ਜਾਂਦਾ ਸੀ, ਲੋਕੀ ਪੈਸੇ ਲੈ ਕੇ ਆਉਂਦੇ ਸੀ। ਅੱਜ ਤੇ ਇਹ ਹੈ ਕਿ ਇੱਕ ਕਿੱਲੇ ਚੋਂ 10-10 ਕੁਇੰਟਲ ਕੀ, 10-10 ਕੁਇੰਟਲ, 5-5 ਕੁਇੰਟਲ ਵੀ ਝੋਨੇ ਦਾ ਝਾੜ ਨਹੀਂ ਆ ਰਿਹਾ। ਤੇ ਜਿਹੜਾ ਝੋਨਾ ਆ ਵੀ ਰਿਹਾ, ਉਹ ਵੈਸੇ ਹੀ ਡੈਮੇਜ ਝੋਨਾ ਆ ਰਿਹਾ, ਜਿਹਨੂੰ ਕਿਸੇ ਨੇ ਖਰੀਦਣਾ ਵੀ ਨਹੀਂ। ਦੋ ਫਸਲਾਂ ਇੱਥੇ ਤਬਾਹ ਹੋ ਗਈਆਂ, ਇੱਕ ਝੋਨੇ ਦੀ ਹੋ ਗਈ, ਅਗਾਂਹ ਕਣਕ ਦਾ ਵੀ ਸੀਜ਼ਨ ਲੱਗਣ ਦੀ ਕੋਈ ਹੈ ਨਹੀਂ। ਜਿੱਦਾਂ ਲੋਕ ਬੈਠੇ ਨੇ ਤਾਂ ਇੱਥੇ ਖਾਸਾਂ ਵਾਲੇ ਠੇਠਰ ਕੇ ਉੱਥੇ ਅਗਲਾ ਪਿੰਡ ਆ ਆਪਣਾ ਗੁਰਚੱਕ, ਇਹ ਤੇ ਤੁਹਾਡੇ ਆ ਪਿੰਡ ਨੇ, ਇਹਨਾਂ ਪਿੰਡਾਂ 'ਚ ਤਲਵੰਡੀ, ਆਪਣਾ ਪੱਖੋਕੇ, ਟਾਹਲੀ ਸਾਹਿਬ, ਇਹਨਾਂ ਪਿੰਡਾਂ 'ਚ ਲੋਕਾਂ ਬੜੀ ਮਿਹਨਤ ਕੀਤੀ ਹੈ, ਪਰ ਜਦੋਂ ਅਜੇ ਵੀ ਤੁਰਦੇ ਆ ਤੇ ਪੈਲੀ ਜਿਹੜੀ ਹੈ ਪੋਲੀ ਆ, ਪਾਣੀ ਥੱਲੇ ਉਹਦੇ ਜ਼ਮੀਨ ਦੇ ਥੱਲੇ ਹੈਗਾ, ਕਰਕੇ ਵੱਤਰ ਵੀ ਨਹੀਂ ਆਉਣੀਆਂ ਪੈਲੀਆਂ। ਤੇ ਇਹਦੇ 'ਚ ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਮੈਂ 20,000 ਰੁਪਏ ਦਾਂਗਾ। ਆਸ ਕਰਦੇ ਹਾਂ ਕਿ ਉਹ 20,000 ਰੁਪਏ ਦੇਣਗੇ। ਇਹ ਕੋਈ ਬਹੁਤ ਵੱਡੀ ਸਹਾਇਤਾ ਤੇ ਨਹੀਂ। ਜਿਹੜੀਆਂ ਗੋਭੀ ਵਾਲੀਆਂ ਫਸਲਾਂ ਨੇ, ਉਹ 1.5-1.5 ਲੱਖ ਤੇ ਲੱਖ ਲੱਖ ਰੁਪਈਆ ਤੇ ਉਹਦਾ ਜ਼ਮੀਨ ਦਾ ਉਹਦਾ ਰਹਿਣ ਹੀ ਆ ਜਿਹਦੇ ਤੇ ਲੈਂਦੇ ਸੀ ਉਹ। ਤੇ ਉਹਦੇ ਤੇ ਹੁਣ 1.5 ਲੱਖ ਰੁਪਇਆ, 50,000 ਗੋਭੀ ਦਾ ਖਰਚਾ ਆ ਜਾਂਦਾ, 1.5 ਲੱਖ ਬਚ ਜਾਂਦਾ ਸੀ, ਉਹਨਾਂ ਦੀ ਕਿਵੇਂ ਪੂਰਤੀ ਹੋਏਗੀ? ਇਸ ਕਰਕੇ ਕੁੱਲ ਮਿਲਾ ਕੇ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਹੋਇਆ। ਤੇ ਪ੍ਰਧਾਨ ਮੰਤਰੀ ਸਾਹਿਬ ਨੂੰ ਅਪੀਲ ਕਰਦੇ ਹਾਂ ਕਿ ਤੁਸੀਂ ਇਲੈਕਸ਼ਨਾਂ ਲਈ 7200 ਕਰੋੜ ਉੱਥੇ ਦੇ ਆਏ ਤੇ ਇੱਥੇ 1600 ਕਰੋੜ। ਤੇ ਨਾਲ ਹੀ ਇਹ ਵੀ ਬੇਨਤੀ ਕਰਦੇ ਹਾਂ ਕਿ ਜਿਹੜਾ 12,000 ਕਰੋੜ ਐਸਡੀਆਰਐਫ ਰੱਖਿਆ, ਉਹ ਜੇ ਪੰਜਾਬ ਦਾ ਮੁੱਖ ਮੰਤਰੀ ਨਹੀਂ ਦਿਖਾਉਂਦਾ ਤੇ ਪ੍ਰਧਾਨ ਮੰਤਰੀ ਜੀ, ਤੁਸੀਂ ਲਿਸਟ ਭੇਜ ਦਿਓ ਕਿ ਕਿਹੜੇ ਕਿਹੜੇ ਸਾਲ ਕਿਵੇਂ ਕਿਵੇਂ ਕਿਸ ਕਿਸ ਟਾਈਮ ਆਇਆ ਤੇ ਜਿਹੜੇ ਜਿਹੜੇ ਟਾਈਮ ਦੇ ਵਿੱਚ ਜਿਸ ਸਰਕਾਰ ਨੇ ਉਹ ਗਲਤ ਵਰਤੋਂ ਕੀਤੀ, ਉਹਨਾਂ ਦੇ ਉੱਤੇ ਐਕਸ਼ਨ ਹੋਣਾ ਚਾਹੀਦਾ।
ਇਲਜ਼ਾਮ ਤਰਾਸ਼ੀਆਂ ਤੋਂ ਉੱਪਰ ਉੱਠਣਾ ਚਾਹੀਦਾ।
ਬਿਲਕੁਲ, ਇਲਜ਼ਾਮ ਲਾਉਣ ਦੀ ਗੱਲ ਨਹੀਂ। ਉਹਨਾਂ ਨੇ ਕਿਹਾ ਸੀ 12,500 ਕਰੋੜ ਭੇਜਿਆ, ਕਹਿੰਦੇ ਸਾਨੂੰ ਆਇਆ ਨਹੀਂ। ਪਰ ਇਹ ਤੇ ਹੁਣ ਮੁੱਖ ਮੰਤਰੀ ਸਾਹਿਬ ਦਾ ਕੰਮ ਹੈ ਕਿ ਲੋਕਾਂ ਨੂੰ ਦੱਸਣ ਕਿ 12,500 ਕਰੋੜ ਦਾ ਕੋਈ ਰੁਪਈਆ ਨਹੀਂ ਹੈ। ਪਰ ਜਿਸ ਤਰੀਕੇ ਦੇ ਨਾਲ ਮੁੱਖ ਮੰਤਰੀ ਸਾਹਿਬ ਕੱਲ ਰਾਜਨਾਥ ਸਿੰਘ ਨੂੰ ਮਿਲ ਕੇ ਆਏ ਤੇ ਜਿਸ ਤਰੀਕੇ ਨਾਲ ਪ੍ਰੈਸ ਕਾਨਫਰੰਸ ਕੀਤੀ ਹੈ, ਬੜੀ ਸ਼ਰਮਨਾਕ ਪ੍ਰੈਸ ਕਾਨਫਰੰਸ ਸੀ। ਲੋਕਾਂ ਦੀਆਂ ਗੱਲਾਂ ਨਹੀਂ ਉਹਦੇ ਤੇ ਦੱਸੀਆਂ ਗਈਆਂ, ਕੀ ਮੰਗਾਂ ਰੱਖੀਆਂ ਉਹ ਨਹੀਂ ਦੱਸੀਆਂ ਗਈਆਂ। ਪਤਾ ਨਹੀਂ ਕਿਹੜੀ ਦੁਨੀਆ 'ਚ ਮੁੱਖ ਮੰਤਰੀ ਸਾਹਿਬ ਉਸ ਵੇਲੇ ਕਿਸ ਲਿਹਾਜ਼ੇ 'ਚ ਬੈਠੇ ਸੀਗੇ, ਕਿਸ ਦੁਨੀਆ 'ਚ ਬੈਠੇ ਸੀ, ਉਹ ਇੱਕ ਮੁੱਖ ਮੰਤਰੀ ਦੀ ਪ੍ਰੈਸ ਕਾਨਫਰੰਸ ਸੀ।
ਰਾਹੁਲ ਗਾਂਧੀ ਵੀ ਨੇਕੀ ਤੇ ਬਦੀ ਦੀ ਜਿੱਤ ਲੜ ਰਹੇ ਨੇ ਵੋਟ ਚੋਰੀ ਦੇ ਮਾਮਲੇ 'ਚ।
ਨਹੀਂ, ਦੇਖੋ, ਵੋਟ ਚੋਰੀ ਦਾ ਜਿਹੜਾ 60 ਲੱਖ ਦੇ ਵੋਟ ਉੱਥੇ ਕੱਟ ਦਿੱਤੀ ਆ ਬਿਹਾਰ ਦੇ ਵਿੱਚ, ਤੇ ਜਦੋਂ ਜਿਹੜੀਆਂ ਜੇ ਇੰਸਟੀਟਿਊਸ਼ਨ ਹੁੰਦੇ ਨੇ, ਕਨਸਟੀਟਿਊਸ਼ਨਲ ਜਿਹੜੀ ਇੰਸਟੀਟਿਊਸ਼ਨ ਹੁੰਦੇ ਨੇ, ਜੇ ਉਹੋ ਹੀ ਬਹਿ ਜਾਣ, ਉਹੋ ਹੀ ਤੁਹਾਨੂੰ ਰਸਤਾ ਨਾ ਦਿਖਾਉਣ, ਤੇ ਲੜਾਈ ਲੜਾਂਗੇ ਔਰ ਅੱਗੇ ਵੀ ਲੜਦੇ ਰਹਾਂਗੇ।